ਪੱਟੀ ਮੋੜ ਤੇ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਢਾ ਦੇ ਆਗੂਆਂ ਨੇ ਦਿੱਤੀ ਗਈ ਕਾਲ ਨੂੰ ਲੈ ਕੇ ਸਾੜਿਆ ਬੀਜੇਪੀ ਸਰਕਾਰ ਦਾ ਪੁਤਲਾ। ਵਿਧਾਨ ਸਭਾ ਹਲਕਾ ਪੱਟੀ ਦੇ ਅਧੀਨ ਪੈਂਦੇ ਕਸਬਾ ਪੱਟੀ ਮੋੜ ਤੇ ਅੱਜ ਦਿਨ ਐਤਵਾਰ 1 ਵਜੇ ਦੇ ਕਰੀਬ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਢਾ ਦੇ ਆਗੂਆਂ ਨੇ ਇਕੱਤਰ ਹੋ ਕੇ 7 ਅਪ੍ਰੈਲ ਦੀ ਦਿੱਤੀ ਗਈ ਕਾਲ ਨੂੰ ਲੈ ਕੇ ਅੱਜ ਬੀਜੇਪੀ ਸਰਕਾਰ ਦਾ ਪੁਤਲਾ ਸਾੜਿਆ ਅਤੇ ਜੰਮ ਕੇ ਨਾਅਰੇਬਾਜ਼ੀ ਕੀਤੀ। ਇਸ ਉਪਰੰਤ ਗੱਲਬਾਤ ਕਰਦੇ ਹੋਏ ਜ਼ੋਨ ਬਾਬਾ ਹਰਨਾਮ ਸਿੰਘ ਜੀ ਦੇ ਜ਼ੋਨ ਪ੍ਰਧਾਨ ਦੀਦਾਰ ਸਿੰਘ ਲਾਖਣਾ ਨੇ ਕਿਹਾ ਕਿ ਸੰਯੁਕਤ ਗੈਰ ਰਾਜਨੀਤਿਕ ਮੋਰਚੇ ਵੱਲੋਂ ਦਿੱਤੀ ਗਈ ਕਾਲ ਨੂੰ ਲੈ ਕੇ ਅੱਜ ਉਹਨਾਂ ਵੱਲੋਂ ਬੀਜੇਪੀ ਸਰਕਾਰ ਦਾ ਪੁਤਲਾ ਫੂਕ ਕੇ ਕੇਂਦਰ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਹੈ। ਉਹਨਾਂ ਕਿਹਾ ਕਿ ਕੇਂਦਰ ਸਰਕਾਰ ਸਰਹੱਦਾਂ ਤੇ ਬੈਠੇ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨ ਰਹੀ, ਜਿਸ ਦੇ ਵਿਰੋਧ ਵਿੱਚ ਉਹ ਇਹ ਪੁਤਲਾ ਸਾੜ ਰਹੇ ਹਨ। ਹੋਰ ਕੀ ਆਖਿਆ ਇਹਨਾਂ ਇਕੱਤਰ ਹੋਏ ਕਿਸਾਨਾਂ ਨੇ, ਆਓ ਸੁਣਦੇ ਹਾਂ।
ਹਾਂਜੀ ਪ੍ਰਧਾਨ ਜੀ, ਇਹ ਜਿਹੜਾ ਪੁਤਲਾ ਸਾੜਿਆ ਗਿਆ ਪੱਟੀ ਮੋੜ ਤੇ, ਕਿਹੜੇ ਮਸਲੇ ਲੈ ਕੇ ਸਾੜਿਆ ਗਿਆ ਜੀ?
ਇਹ ਜੀ ਪੁਤਲਾ ਇਸ ਕਰਕੇ ਸਾੜਿਆ ਗਿਆ ਹੈ ਕਿ ਜੋ ਕਿ ਸੈਂਟਰ ਸਰਕਾਰ ਦੇ ਅੱਗੇ ਮੰਗਾਂ ਰੱਖੀਆਂ ਨੇ, ਜੋ ਸਾਡੀਆਂ ਮੰਗਾਂ ਨੇ, ਸੈਂਟਰ ਸਰਕਾਰ ਸਾਡੀਆਂ ਮੰਗਾਂ ਨਹੀਂ ਦੇਣ ਡਈ। ਐਮਐਸਪੀ ਵਗੈਰਾ, ਉਹਦੇ ਪਿੱਛੇ ਸਾਡਾ 800 ਕਿਸਾਨ ਸ਼ਹੀਦ ਹੋ ਚੁੱਕਾ ਏ, ਪਰ ਇਹ ਜੋ ਸਰਕਾਰ ਆ, ਇਹ ਸਰਕਾਰ ਨੇ ਸਾਨੂੰ ਇੱਕ ਵੀ ਮੰਗ ਨਹੀਂ ਦਿੱਤੀ। ਸੈਂਟਰ ਸਰਕਾਰ ਮੰਗਾਂ ਤੋਂ ਭੱਜ ਰਹੀ ਆ। ਇਸ ਕਰਕੇ ਅੱਜ ਸਾਰੇ ਹੀ ਪੰਜਾਬ ਦੇ ਵਿੱਚ ਅਸੀਂ ਜ਼ਿਲ੍ਹਿਆਂ ਦੇ ਵਿੱਚ, ਚੌਂਕਾਂ ਦੇ ਵਿੱਚ ਮੋਦੀ ਸਰਕਾਰ ਦੇ ਪੁਤਲੇ ਫੂਕ ਰਹੇ ਹਾਂ।
ਕੀ ਨਾਮ ਪ੍ਰਧਾਨ ਜੀ?
ਰਾਜਦੀਪ ਸਿੰਘ।
ਤੇ ਕਿਹੜੇ ਮਸਲੇ ਸਾੜਿਆ ਜਾ ਰਿਹਾ ਇਹ ਪੁਤਲਾ?
ਮਸਲੇ ਇਹ ਆ ਵੀ ਜਿਸ ਤਰ੍ਹਾਂ ਸਾਡੇ ਹਰਿਆਣੇ ਦੇ ਵਿੱਚ ਕਿਸਾਨ ਇਹਨਾਂ ਬਿਨਾਂ ਮਤਲਬੋਂ ਫੜੇ ਹੋਏ ਆ, ਉਹਨਾਂ ਦੀ ਰਿਹਾਈ ਕਰਨ ਵਾਸਤੇ ਵੀ ਜਿਹੜੇ ਸਾਡੇ ਕਿਸਾਨਾਂ ਨੂੰ ਨਜਾਇਜ਼ ਤੁਸੀਂ ਫੜਿਆ ਵਾ, ਉਸ ਦੇ ਵਿਰੋਧ ਦੇ ਵਿੱਚ ਅਸੀਂ ਅੱਜ ਇਹਨਾਂ ਦੇ ਪੁਤਲੇ ਫੂਕ ਰਹੇ ਹਾਂ ਵੀ ਜਿਹੜੇ ਬਿਨਾਂ ਵਜ੍ਹਾ ਤੋਂ ਸਾਡੇ ਕਿਸਾਨਾਂ ਨੂੰ ਤੰਗ ਕਰ ਰਿਹਾ, ਜਿਸ ਤਰ੍ਹਾਂ ਮਨਦੀਪ ਸਿੰਘ ਨੂੰ ਫੜਿਆ ਵਾ, ਹੋਰ ਸਾਡੇ ਕਿਸਾਨ ਵੀ ਜਿਹੜੇ ਹਰਿਆਣੇ ਦੇ ਵਿੱਚ ਇਹਨਾਂ ਗ੍ਰਿਫਤਾਰ ਕੀਤੇ ਆ, ਉਹਨਾਂ ਦੀ ਗ੍ਰਿਫਤਾਰੀ ਦੇ ਰੋਸ ਦੇ ਵਿੱਚ ਆ ਕੇ ਜਿਹੜਾ ਅਸੀਂ ਇਹ ਬੀਜੇਪੀ ਸਰਕਾਰ ਦਾ ਬਿਲਕੁਲ ਵਿਰੋਧ ਕਰ ਰਹੇ ਹਾਂ ਤੇ ਇਸ ਤਰ੍ਹਾਂ ਅਸੀਂ ਕਰਦੇ ਰਵਾਂਗੇ ਜਿੰਨਾ ਚਿਰ ਇਹ ਸਾਡੀਆਂ ਮੰਗਾਂ ਸਰਕਾਰ ਨਹੀਂ ਮੰਨਦੀ। ਜਿਸ ਤਰ੍ਹਾਂ ਅਸੀਂ ਹੁਣ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਵੀ ਧਰਨਾ ਲਾਇਆ ਵਾ, ਸਾਡੇ ਧਰਨੇ ਇਸ ਤਰ੍ਹਾਂ ਚੱਲਦੇ ਰਹਿਣਗੇ। ਇਸੇ ਤਰ੍ਹਾਂ ਅਸੀਂ ਬੀਜੇਪੀ ਦਾ ਵਿਰੋਧ ਵੀ ਕਰਾਂਗੇ ਜਿੰਨਾ ਚਿਰ ਸਾਡੀ ਇਹ ਬੀਜੇਪੀ ਸਰਕਾਰ ਮੰਗਾਂ ਨਹੀਂ ਮੰਨਦੀ ਜੀ।
ਨਾਮ ਪ੍ਰਧਾਨ ਜੀ ਆਪਣਾ?
ਕੀ ਮਸਲਾ ਕੀ ਹੈ ਜਿਹੜੇ ਪੁਤਲੇ ਸਾੜੇ ਜਾ ਰਹੇ?
ਇਹ ਮਸਲਾ ਹੈ ਇੱਕ ਤਾਂ ਆਪਣਾ ਐਸਐਮਪੀ ਦਾ, ਦੂਜਾ ਜਿਹੜਾ ਸਵਾਮੀਨਾਥ ਦੀ ਰਿਪੋਰਟ ਆ, ਉਹ ਜਿਹੜੀ ਕਿਸਾਨਾਂ ਨੂੰ ਬੜੇ ਚਿਰ ਤੋਂ ਲੰਮੇ ਅੜਕਦੀ ਆਈ ਆ। ਦੂਜਾ ਇਹ ਆ ਵੀ ਇਹ ਮੰਗਾਂ ਉੱਥੇ ਦਿੱਲੀ ਮੰਨ ਕੇ ਇਹਨੇ ਸਾਰੀਆਂ ਨਾਲ ਆਪਾਂ ਤੁਹਾਡੀਆਂ ਦਿਆਂਗਾ, ਬਾਅਦ ਦੇ ਵਿੱਚ ਇਹਨੇ ਕੋਈ ਮੰਗ ਸਾਨੂੰ ਨਹੀਂ ਦਿੱਤੀ। ਉਸ ਰੋਹ ਦੇ ਵਿੱਚ ਦੁਬਾਰਾ ਧਰਨਾ ਲੱਗਾ, ਉੱਥੇ ਸਾਡੇ ਕਿਸਾਨਾਂ ਦਾ ਬਹੁਤ ਨੁਕਸਾਨ ਹੋਇਆ। ਹਾਲਾਂਕਿ ਅਜੇ ਵੀ ਕਿਸਾਨ ਉੱਥੇ ਸੜਕਾਂ ਦੇ ਹਿਸਾਬ ਨਾਲ ਪਰੇਸ਼ਾਨ ਹੋਣ ਡਏ ਨੇ। ਇਹਨੇ ਅਜੇ ਤੱਕ ਕੋਈ ਨਹੀਂ। ਉਹ ਰੋਹ ਦੇ ਵਿੱਚ ਅਸੀਂ ਆ ਜੋ ਅੱਜ ਕੀਤਾ, ਅਸੀਂ ਆਪਣਾ ਆਪਦੇ ਰੋਜ਼ ਕੀਤਾ।